ਉਦੋਂ ਇਕੱਠੇ ਹੋ ਕੇ ਰਹਿੰਦੇ ਸੀ ਪਰਿਵਾਰਾਂ ਦੇ ਪਰਿਵਾਰ ਉਦੋਂ, ਨਾ ਦਿਲਾਂ ਦੇ ਵਿੱਚ ਸੀ ਖੋਟ ਕੋਈ, ਲੈਂਦੇ ਸੀ ਸਭ ਦੀ ਸਾਰ ਉਦੋਂ। ਨਾ ਫੈਸ਼ਨਾਂ ਪੱਟੀ ਦੁਨੀਆ ਸੀ, ਨਾ ਪਾਉਂਦੇ ਬਹੁਤੀਆਂ ਜੀਨਾਂ ਸੀ, ਉਹ ਜੋ ਮੂੰਹ ਤੇ ਫੇਸ਼ੀਅਲ ਕਰ ਦਿੰਦੀਆਂ, ਨਾ ਇਦਾਂ ਦੀਆਂ ਮਸ਼ੀਨਾਂ ਸੀ। ਲਾ ਸਰੋਂ ਦਾ ਤੇਲ ਹੀ ਵਾਲਾਂ ਨੂੰ, ਮਾਰੀ ਦਾ ਸਿਰ ਵਿੱਚ ਕੰਘਾ ਸੀ। ਜੇ ਮੈਥੋਂ ਪੁੱਛਦਾ ਸੁਣ ਸੱਜਣਾ, ਉਹ ਦੌਰ ਪੁਰਾਣਾ ਚੰਗਾ ਸੀ, ਉਹ ਵਕਤ ਪੁਰਾਣਾ ਚੰਗਾ ਸੀ। ਸਮਾਂ ਬੜੀ ਹੀ ਤੇਜ਼ੀ ਬੀਤ ਗਿਆ, ਜਿਵੇਂ ਅੱਖ ਹੀ ਅਜੇ ਝਮੱਕੀ ਆ। ਉਸ ਵੇਲੇ ਨੇ ਤਾਂ ਨਹੀਂ ਮੁੜਨਾ, ਬਸ ਆਸ ਜਿਹੀ ਇੱਕ ਰੱਖੀ ਆ। ਜੇ ਸ਼ਬਦਾਂ ਵਿੱਚ ਬਿਆਨ ਕਰਾਂ, ਉਹ ਰਵੀ ਸ਼ਬਦ ਵੀ ਥੋੜੇ ਪੈ ਜਾਣੇ। ਕਿੱਸੇ ਨੇ ਬਹੁਤ ਹੀ ਜ਼ਿੰਦਗੀ ਦੇ, ਤੇਰੀ ਕਲਮ ਤੋਂ ਲਿਖਣੇ ਰਹਿ ਜਾਣੇ। ਕਿੱਸੇ ਨੇ ਬਹੁਤ ਹੀ ਜ਼ਿੰਦਗੀ ਦੇ, ਉਹ ਤੇਰੀ ਕਲਮ ਚੋਂ ਲਿਖਣੇ ਰਹਿ ਜਾਣੇ। ਉਹ ਅਸੀਂ ਬੇਫਿਕਰੇ ਜਿਹੇ ਰਹਿੰਦੇ ਸੀ, ਨਾ ਸਾਡੀਆਂ ਬਹੁਤੀਆਂ ਮੰਗਾਂ ਸੀ। ਜੇ ਮੈਥੋਂ ਪੁੱਛਦਾ ਸੁਣ ਸੱਜਣਾ, ਓਏ ਉਹ ਦੌਰ ਪੁਰਾਣਾ ਚੰਗਾ ਸੀ, ਉਹ ਵਕਤ ਪੁਰਾਣਾ ਚੰਗਾ ਸੀ।